ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ 'ਚ ਬਣਾਉਣ ਲੱਗਿਆ। ਫਾਰਮ 'ਚ ਬਾਈ ਕੋਲੇ ਚਾਰ ਗਾਵਾਂ ਨੇ, ਦੋ ਤਾਜ਼ੀਆਂ ਸੂਈਆਂ ਬਾਈ ਤੇ ਦੋ ਗੱਭਣਾਂ ਨੇ। ਆਓ ਪੁੱਛ ਲੈਨੇ ਬਾਈ ਟੋਟਲ। ਅੱਜ ਬਾਈ ਜੀ
ਭੈਣਾ ਬੈਲਟ ਦਾ ਲਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋ ਠੀਕ ਹੋ? ਵਧੀਆ।
ਪੂਰੇ ਵਧੀਆ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਾਈ ਪੂਰਾ ਵਧੀਆ।
ਗਾਵਾਂ ਤੇ ਆ ਜ਼ਿਆਦਾਤਰ?
ਹਾਂ ਬਾਈ।
ਗਾਵਾਂ ਹੀ ਆਉਂਦੀਆਂ ਆਪਣੇ ਕੋਲ, ਤਾਜ਼ੀਆਂ ਸੂਣ ਵਾਲੀਆਂ, ਗੱਭਣਾਂ ਹਨਾ, ਕੱਚੀ ਕੁੱਚੀ ਜਿਹੇ ਜੀ ਮਰਜ਼ੀ ਹੋਵੇ।
ਹਾਂ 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 ਬਾਈ। ਹਾਂ, ਸਾਰਾ ਕੁਛ ਹੀ ਆ ਬਾਈ। ਹਾਂ।
ਠੀਕ ਆ। ਨਾਮ ਤੇ ਐਡਰੈਸ ਬੋਲ।
ਨਾ ਬਾਈ ਮੇਰਾ ਜਸ਼ਨਪ੍ਰੀਤ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੰਬਰ 62805 81659 ਬਾਈ, 62805 81659।
ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨਾ, ਕਿਹੜਾ ਸੂਆ ਸੂਈ ਆ?
ਬਾਈ ਪਲੂਣ ਸੂਈ ਵੀ ਆ, ਦੰਦੋਂ ਦੋ ਦੰਦ ਆ।
ਪਲੂਣ ਦੋ ਦੰਦ। ਕਦੋਂ ਸੂਈ ਆ ਭਰਾ ਇਹ?
ਹਾਂ ਬਾਈ। ਆ ਬਾਈ ਇਹਨੂੰ ਸੂਈ ਨੂੰ ਬਸ ਹੋ ਗਏ ਹੋਣਗੇ 2 ਤੋਂ 3 ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ।
ਬੱਚਾ ਕੀ ਆ ਮਗਰ?
ਬੱਚਾ ਬਾਈ।
ਬੱਚਾ ਬਾਈ, ਠੀਕ ਆ। ਕਿੰਨਾ
ਅਨਾੜੂਆ ਨਾਲ ਹੀ ਆ ਲਿਆ ਦੇ।
ਕਿੰਨਾ ਬੌਲਾ ਬਾਈ ਹੁਣ?
ਬਾਈ ਇਸ ਟਾਈਮ ਨੈਟ ਚੋਣ ਵਾਲਾ 16 ਲੀਟਰ ਤਿਆਰ ਆ ਬਾਈ।
ਨੈਟ ਤਿਆਰ ਆ ਬਾਈ?
ਹਾਂ, ਕੰਡੇ ਵਾਲਾ, ਲੀਟਰ ਵਾਲੀ ਕੰਡੇ ਵਾਲਾ।
ਠੀਕ ਆ। ਚਵਾਈ ਕਿਵੇਂ ਆ?
ਹਾਂ ਬਾਈ, ਇੱਕ ਨੰਬਰ ਅੱਜ ਜਮਾਂ।
ਲੈ ਕਿਆ ਬਾਤ ਆ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਲੇਵਾ ਲੂਵਾ ਕਮਾਲ ਦਾ ਬਾਈ, ਕਿਆ ਬਾਤ।
ਹਾਂ ਬਾਈ, ਬਾਕੀ ਠੰਡੀ ਸੀਲ ਵਾਲੀ ਆ ਬੱਚੀ ਲੈ, ਕੋਈ ਚੱਕਰ ਹੀ ਨਹੀਂ ਬੱਚੀ ਨੂੰ ਲੈ।
ਜਿਵੇਂ
ਜਿਹੜੀ ਮੇਨ ਗੱਲ ਤਾਂ ਬਾਈ ਯਾਰ ਚਵਾਈ ਸਹੀ ਹੋਵੇ ਬੱਚੀ ਦੀ।
ਸਹੀ ਗੱਲ ਆ ਬਾਈ।
ਹਾਂ
ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ,
ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਮਗਰ।
ਦੰਦੋਂ ਦੋ।
ਠੀਕ ਆ, ਦੋ ਦੰਦ ਆ ਗਈ। ਠੀਕ ਆ। ਤੋਰਾ ਦੇਖੋ ਬਾਈ, ਪ੍ਰਿੰਟ ਪ੍ਰਿੰਟ ਪੂਰਾ ਚੰਗਾ ਕੰਮ ਵਾਲੀ ਦਾ।
ਬਾਕੀ ਯਾਰ ਬਾਈ ਮੇਨ ਗੱਲ ਤਾਂ ਠੰਡੀ ਸੀਲ ਦਾ ਹੀ ਹੁੰਦਾ, ਪਸ਼ੂ ਵੀ ਠੰਡਾ ਸੀਲ ਹੋਵੇ ਯਾਰ, ਉਹ ਤਾਂ ਮੇਨ ਗੱਲ ਹੈ ਨਾ।
ਸਹੀ ਗੱਲ ਆ ਬਾਈ। ਹਾਂ, ਜਿਵੇਂ ਮਰਜ਼ੀ,
ਚਵਾਈ ਵਧੀਆ ਕਰਾਉਂਦਾ, ਇਕੱਲੇ ਦੁੱਧ ਨੂੰ ਕੀ ਕਰਾਂਗੇ ਜੇ ਬੈਠ ਨੇ ਚਵਾਈ ਨਾ।
ਸਹੀ ਗੱਲ ਆ ਬਾਈ।
ਹਾਂ
ਕੁਆਲਿਟੀ ਇੱਕ ਨੰਬਰ ਆ, ਲੇਵਾ ਚੰਗਾ, ਥਣ ਚੰਗਾ, ਚਵਾਈ ਚ ਵੀ ਓਕੇ ਆ।
ਜਮਾ ਯਾਰ ਇੱਕ ਨੰਬਰ ਮਿਲੂ ਯਾਰ ਬਾਈ।
ਠੀਕ ਆ ਬਾਈ।
ਹਾਂ
ਤੇ ਮੁੱਲ ਕੀ ਆ ਵੀਰੇ? ਜਾਇਜ਼ ਆ,
ਬਾਈ, ਜਾਇਜ਼ ਲੈਣ ਦੇਣ ਵਾਲੀ ਗੱਲ ਹੀ ਆ, 73,000 ਦੀ ਦੇ ਦਾਂਗੇ, ਕਰ ਦਾਂਗੇ ਬਾਈ।
ਮਾਨਦਾਨ ਹੋ ਜੂ? ਠੀਕ ਆ ਬਾਈ, 75,000 ਰੁਪਿਆ ਮੁੱਲ ਆ, ਮਾਨਦਾਨ ਜ਼ਰੂਰ ਹੋ ਜੂ।
ਹਾਂ
ਵੈੜ ਚੰਗੀ ਆ, ਸੂਈ ਸਵਾਈ ਆ ਬਾਈ। ਬਾਕੀ ਦੰਦਾਂ ਜਾ ਬਾਈ।
73,000 ਬਾਈ, 73 73 73।
76 73 73,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ। ਠੀਕ ਹੈ ਬਾਈ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਹੈ ਜੀ?
ਬਾਈ ਯਾਰ ਇਹ ਦੂਜਾ ਸੂਆ ਗਈ।
ਕਦੋਂ ਸੂਈ ਹੈ ਵੀਰੇ?
ਇਹਨੂੰ ਬਾਈ ਬਸ ਹੋਇਆ ਇਹਨੂੰ ਘੰਟੇ 3 ਘੰਟੇ ਹੋ ਗਏ ਬਾਈ ਸੂਈ ਨੂੰ ਬੱਚੀ ਨੂੰ।
ਤੇ ਬੱਚਾ ਕੀ ਦਿੱਤਾ ਜੀ?
ਬੱਚੀ ਆ ਬਾਈ, ਬੱਚੀ ਵੱਡੀ ਬੁੱਢੀ ਬਹੁਤ ਆ, ਦੇਖੀ
ਵੱਛੀ ਆ। ਵੱਛੀ ਚੰਗੀ ਹੈ ਨਾ? ਲੈ ਬਾਈ, ਬੱਚਾ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਲੈ ਕਿਆ ਬਾਤ ਆ, ਵੱਛੀ ਬਹੁਤ ਚੰਗੀ ਹੈ ਨਾ ਯਾਰ।
ਦੇਖ। ਹਾਂ
ਹਾਂ, ਕੱਦ ਕੁੱਦ ਪੂਰਾ ਵੱਛੀ ਦਾ।
ਹਾਂ
ਤੇ ਕਿੰਨਾ ਕੁ ਬੋਲਾ ਬਾਈ ਨੇ ਕੱਢਿਆ ਇਹਦਾ ਫਿਰ?
ਬਾਈ ਯਾਰ ਇਹਦਾ ਮੰਨ ਕੇ ਚੱਲ ਵੀ ਸਵੇਰ ਦਾ ਕੱਢਿਆ ਵਾਗਾ, ਮੰਨ ਕੇ ਚੱਲ ਸਵੇਰ ਕਿਉਂ ਉਹ ਜਦੋਂ ਸੂਈ ਸੀ ਬੱਚੀ ਬਾਈ, ਜੇਰ ਪੈਣ ਤੋਂ ਪਹਿਲਾਂ ਦਾ ਕੱਢਿਆ ਵਾ, ਥੱਲੇ ਕੱਢਿਆ ਵਾ 4-5 ਲੀਟਰ ਵਾਂਗੂ ਬੌਲਾ ਬਾਈ।
ਠੀਕ ਆ ਬਾਈ, ਜੇਰ ਪੈ ਗਈ ਹੈ?
ਹਾਂ ਬੱਚੇ ਨੂੰ ਪਿਆ ਵਾਗਾ।
ਜੇਰ ਪੈ ਗਈ ਮੈਂ?
ਹਾਂ ਬਾਈ, ਜੇਰ ਦੀ ਵੀਡੀਓ ਮਿਲੂਗੀ, ਸਾਰਾ ਕੁਛ ਓਕੇ ਦੀ ਰਿਪੋਰਟ ਆ।
ਠੀਕ ਆ ਬਾਈ।
ਹਾਂ ਬਾਈ।
ਠੰਡੀ ਸੀਲ ਕਿਵੇਂ ਬਾਈ?
ਬਾਈ ਠੰਡੀ ਸੀਲ ਯਾਰ, ਤੈਨੂੰ ਕਹੀ ਤੇ ਗਰਮ ਪਸ਼ੂ ਤਾਂ ਆਪਾਂ ਲੈਂਦੇ ਨਹੀਂ, ਐ ਨਹੀਂ ਲੱਤ ਸੱਟ ਵਾਲਾ ਕੰਮ ਨਹੀਂ ਹੈਗਾ।
ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਫੁੱਲ ਕੱਦ ਆ, ਫੁੱਲ ਬਰੀਡ ਆ, ਫੇਸ ਪੂਰਾ ਚੰਗਾ, ਚੰਗੀ ਆ, ਪਲੀ ਵੀ ਵਹਿੜ ਆ ਬਾਈ, ਥਣ ਲੇਵਾ ਇੱਕ ਨੰਬਰ ਆ।
ਪੂਰੀ ਵੱਡੀ ਵਹਿੜ ਆ ਬਾਈ ਯਾਰ, ਕੋਈ ਵੀਰ ਛੋਟੀ ਮੰਨ ਕੇ ਨਾ ਬਈ।
ਸਹੀ ਗੱਲ ਆ।
ਕੱਦ ਕਾਠ ਦੇਖ ਲਓ, ਲੈ ਮੈਂ ਨਾਲ ਖੜਾ ਬੈਠ ਦੇ।
ਕੱਦ ਦਾ ਅੰਦਾਜ਼ਾ ਲਾ ਲਿਓ, ਕੱਦ ਫੁੱਲ ਆ, ਬਰੀਡ ਵੀ ਫੁੱਲ ਆ ਹਨਾ।
ਹਾਂ,
ਸੂਈ ਸਵਾਈ ਆ ਕਰਮ ਵਾਲੀ। ਲੈ ਬੱਚੇ ਦਾ ਕਰਦੀ ਆ ਥੋੜਾ ਜਿਹਾ।
ਬੱਚੇ ਦਾ ਬਾਹਲਾ ਕਰਦੀ ਆ, ਬੱਚੇ ਦਾ ਬਾਹਲਾ ਕਰਦੀ ਨੇ।
ਵਾਹ।
ਬਾਕੀ ਇਹ ਬਈ ਘਰੋਂ ਵੜ ਲੈਤੀ ਆ, ਹੁਣ ਦੇਖੇ ਨੀ ਇਹਨੇ ਮੁਰਗੇ ਕਬੂਤਰ ਕੁੱਕੜ ਇੱਥੇ, ਤਾਂ ਡਰਦੀ ਆ ਬੱਸੀ।
ਤੇ ਕੀ
ਚਵਾਈ ਨੂੰ ਜੇ ਬਈ ਬੱਚੀ ਪੈਰ ਵੀ ਪੱਟ ਜੇ ਤਾਂ ਆਪਣੀ ਗਾਰੰਟੀ ਆ ਵੀਰ, ਘਰੇ ਆ ਕੇ ਜਾਂ ਤੇ ਚੋਕੇ ਲੈ ਕੇ ਜਾਵੇ।
ਹੂੰ ਹੂੰ
ਉੱਥੇ ਕਰਦੀ ਸੀ ਲੈ, ਕਿਉਂ ਉਹੀ ਬੱਚੀ ਆ, ਐ ਤਾਂ ਗੱਲ ਹੀ ਹੈ ਨੀ ਯਾਰ।
ਹੂੰ ਲੈ ਜਿਵੇਂ ਮਰਜ਼ੀ ਬਹਿ ਜਾ ਹਨਾ, ਕਹਿਣਾ ਕੁਛ ਨਹੀਂ ਗਾ।
ਲੈ ਉਹ ਐ ਤਾਂ ਕੁਛ ਵੀ ਨਹੀਂ ਕਹਿੰਦੀ ਬਈ। ਲੈ ਲੈ
ਠੰਡੀ ਸੀਲ ਫੁੱਲ ਆ। ਤੇ ਕੀ ਮੁੱਲ ਆ ਵੀਰੇ ਜਾਇਜ਼ ਜਿਹਾ?
ਬਈ, ਲੈਣ ਦੇਣ ਵਾਲੀ ਗੱਲ ਹੀ ਆ, 1,20,000 ਦੀ ਬੱਚੀ ਦੇਣੀ ਆ, 20,000 ਦੀ।
1,20,000 ਦੀ।
ਹਾਂ ਬਈ,
ਠੀਕ ਆ ਬਾਈ, ਬੈੜ ਚੰਗੀ ਆ ਬਾਈ, ਕੱਦ ਕਾਠ ਵਾਲੀ ਆ, ਲੇਵਾ ਕਮਾਲ ਦਾ, ਸੂਈ ਸਵਾਈ ਆ ਬਾਈ।
ਹਾਂ
ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਸੂੰਦੀ ਆ ਬਾਈ?
ਹਾਂ ਬਈ। ਬਈ ਦੂਜਾ ਸੂਆ ਹੈ ਬਈ।
ਕਿੰਨੇ ਦਿਨ ਲਊ ਬਾਈ? ਕਿੰਨੇ ਕੁ ਦਿਨ ਲਊ?
ਬਸ ਬਈ ਇਹ ਮੰਨ ਕੇ ਚੱਲ ਵੀ ਆਹੀ ਕੱਢਦੀ ਆ 4-5 ਦਿਨ।
4-5 ਦਿਨ।
ਆਪ ਇਹ ਆਕਾਸ਼ਦੀਪ ਦੇ ਗਾਹਾਂ ਇਹਦੇ ਬਿੱਗ ਸੌਟ ਦਾ ਲੱਗਿਆ ਵਗਾ।
ਓਕੇ ਬਾਈ, ਜਿਹੜੇ ਤੋਂ ਗੱਭਣ।
ਹਾਂ, ਫਾਰਮ ਚੋਂ ਬੱਚੀ ਲੈਤੀ ਆ ਬਈ।
ਫੇਸ ਬੜਾ ਚੰਗਾ ਹਨਾ, ਬਿਊਟੀ ਚੈੱਕ ਕਰੋ, ਬੋਦੀ ਬਾਦੀ ਚੰਗੀ ਆ, ਬਰੀਡ ਫੁੱਲ ਆ, ਪਲੀ ਵੀ ਬਹੁਤ ਆ ਯਾਰ।
ਬਾਕੀ ਫੇਰ ਦੇ ਬਾਕੀ ਸਮੀ ਵੀ ਬਾਹਲੀ ਆ ਬਈ ਬੱਚੀ ਫਾਰਮ ਚੋਂ ਲੈਤੀ ਕਰਕੇ ਨਾ, ਮਿਲਦੇ ਨਹੀਂ ਇਹ ਜਿਹੇ ਨਗੀਨੇ।
ਸਹੀ ਗੱਲ ਆ ਬਾਈ।
ਹਾਂ
ਬਰੀਡ ਇੱਕ ਨੰਬਰ ਆ, ਤੋਰਾ ਇੱਕ ਨੰਬਰ ਆ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਬਰੀਡ ਦੇਖੋ ਹਨਾ ਬਾਈ।
ਹਾਂ,
ਤੇ ਕੀ ਮੁੱਲ ਆ ਬਾਈ ਕੱਚੀ ਕੱਚੀ ਦਾ?
ਇਹ ਬੱਚੀ ਬਾਈ ਦੇ ਦਾਂਗੇ 1,10,000 ਰੁਪਏ।
1,10,000 ਦੀ।
ਹਾਂ, ਕਰ ਦਾਂਗੇ ਬਾਈ ਮਾੜਾ ਮੋਟਾ ਆਏ ਵੀਰ ਦਾ।
ਮਾਨਤਾਨ ਹੋ ਜੂ? ਠੀਕ ਆ, 1,10,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੈੜ ਚੰਗੀ ਆ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ, ਜਿਵੇਂ ਮਰਜ਼ੀ ਬੈਠ ਰਹਿਣਾ।
ਠੰਡੀ ਸੀਲ ਆ ਯਾਰ ਬਾਈ। ਲੈ ਨਹੀਂ, ਮੈਂ ਕਿਹਾ ਗਰਮ ਪਸ਼ੂ ਲੈਂਦੇ ਨਹੀਂ ਆਪਾਂ ਜਮਾ ਵੀ ਨਹੀਂ।
ਠੰਡੀ ਸੀਲ ਫੁੱਲ ਆ ਬਾਈ, ਤੇ ਮੁੱਲ ਵੀ ਜਾਇਜ਼ ਆ ਬਾਈ।
ਹਾਂ ਹਾਂ, ਬਾਕੀ ਬਾਈ ਮੇਨ ਜਿਹੜੀ ਗੱਲ ਆ ਆਪਣੇ ਹਨਾ, ਬਹਿਣਾ ਖੜੀਆਂ ਘਰੇ, ਆਪਣੀ ਘਰ ਘਰ ਦੀ ਗਾਰੰਟੀ ਆ ਵੀ ਆਪਣੇ ਗੇਟੋਂ ਬਾਹਰ ਹੋ ਗਈਆਂ ਉਹਦੀ ਆਪਣੀ ਕੋਈ ਗਾਰੰਟੀ ਨਹੀਂ ਹੋਣੀ।
ਠੀਕ ਆ।
ਹਾਂ
ਫਾਰਮ ਆ ਬਾਈ ਦਾ ਬਾਈ, ਪੂਰੇ ਵੱਡੇ ਪੱਧਰ ਤੇ ਫਾਰਮ ਆ, ਜਦੋਂ ਮਰਜ਼ੀ ਆ ਜਾਓ। ਗਾਵਾਂ ਬਾਈ ਕੋਲੇ ਸਾਰੇ ਤਰ੍ਹਾਂ ਦੀਆਂ ਹੁੰਦੀਆਂ ਨੇ, ਕੁਆਲਿਟੀ ਬਾਈ ਕੋਲੇ ਇੱਕ ਨੰਬਰ ਆ ਗਈ। ਫਾਰਮ ਦੇਖੋ ਲੈ, ਬਰੀਡ ਤੇ ਬਾਈ ਕੰਮ ਕਰਦਾ ਬਾਈ, ਬੱਚੀਆਂ ਬੱਚੀਆਂ ਬਹੁਤ ਚੰਗੀਆਂ ਹਨਾ ਗਾਵਾਂ ਗੂਵਾਂ।
ਹਾਂ ਬਾਈ,
ਕਿਆ ਬਾਤ ਆ। ਲੈ ਬਾਈ ਭੁੱਲਰ ਡੈਰੀ ਫਾਰਮ 'ਚ ਖੜੇ ਆਂਗੇ, ਠੀਕ ਆ ਨੇ, ਕੋਠੇ ਬਾਬਾ ਭਾਨ ਸਿੰਘ ਜੀ ਭਦੌੜ। HF ਗਾਵਾਂ ਹਨਾ ਬਾਈ, ਚਾਹੇ ਜਰਸੀ ਹੋਣ ਚਾਹੇ HF ਹੋਣ, ਜਿਹੋ ਜਿਹੀ ਮਰਜ਼ੀ ਲਓ।
ਹਾਂ ਹਾਂ ਬਾਈ, ਹਾਂ ਬਾਈ,
ਦੋਨੇ ਨੰਬਰ ਆਪਣੇ ਆ। ਠੀਕ ਆ ਬਾਈ। ਇੱਕ ਅੰਦਰ ਬੈੜ ਖੜੀ ਆ ਨਾ ਬਾਈ, ਉਹ ਵੀ ਦਿਖਾ ਦੇ।
ਹਾਂ ਬਾਈ।
ਠੀਕ ਆ, ਚਲੋ। ਤੂੰ ਹੁੰਦੀ ਆ ਵੀਰੇ ਬੈੜ?
ਸੂਈ ਵੀ ਆ ਬਾਈ, 32 ਤੋਂ 33 ਲੀਟਰ ਦੁੱਧ ਤਿਆਰ ਆ ਬਾਈ ਬੱਚੀ ਥੱਲੇ,
ਸੂਈ ਵੀ ਆ, 32 ਤੋਂ 33 ਲੀਟਰ ਦੁੱਧ ਤਿਆਰ ਆ, ਦੋ ਡੰਗ ਚੋਲੇ।
ਚੁਆਈ ਵਾਲਾ ਚੋਣ ਵਾਲਾ। ਹਾਂ, ਮਗਰ ਇਹਦੇ ਬੱਚਾ ਹੈਗਾ, ਆਪਣੇ ਫਾਰਮ ਦੀ ਆ ਆਪਦੇ ਦੀ।
ਫਾਰਮ ਠੀਕ ਆ, ਬਾਈ ਦੇ ਖੁਦ ਫਾਰਮ ਦੀ ਬੈੜ ਆ ਬਾਈ।
ਹਾਂ, ਬਾਕੀ ਠੰਡੀ ਸੀਲ ਬਾਈ, ਆਪਾਂ ਤਾਂ ਮੈਂ ਗਰਮ ਪਸ਼ੂ ਕੋਈ ਵੀ ਹੈ ਨਹੀਂ ਆਪਣੇ ਕੋਲੇ। ਲੈ
ਜਿਵੇਂ ਮਰਜ਼ੀ ਬਾਈ, ਨਾੜਾਂ ਦੇਖੀ ਆ, ਕਿਆ ਬਾਤ।
ਰੋਇਆ ਪਿਆ ਹਨਾ ਲੇਵਾ।
ਹਾਲੇ ਤਾਂ ਨਵਾਉਣ ਨਮੂਣ ਵਾਲੀ ਆ ਬਾਈ, ਉਹ ਤਾਂ ਬੱਸੀ ਬਾਹਲੀ ਚੰਗੀ, ਨਜਾਇਜ਼ ਚੰਗੀ ਆ।
ਸਹੀ ਗੱਲ ਆ।
ਹਾਲੇ ਸੂਈ ਨਹੀਂ ਬਾਈ, ਇਹਨੂੰ 10 ਦਿਨ ਹੋਇਆ ਬੱਚੀ ਨੂੰ।
ਠੀਕ ਆ।
32 33 ਲੀਟਰ ਤੇ ਜਾ ਵੜੀ। ਪਲੂਣ ਦਾ ਇਹਦਾ ਮੰਨ ਕੇ ਚੱਲ ਵੀ ਦਿੱਤਾ ਵਾਗਾ 35 36 ਲੀਟਰ।
35 36 ਲੀਟਰ, ਕਿਆ ਬਾਤ।
ਹਾਂ, ਪੀਕ ਲੈਵਲ ਤੇ ਬਾਈ ਨਾ ਖੜਿਆ, ਬਾਹਰ ਕੱਢ ਕੇ ਤੋਰ ਦਿੰਦੇ ਇੱਕ ਮਿੰਟ।
ਬਰੀਡ ਬਹੁਤ ਹੈ ਯਾਰ ਬੈੜ ਤੇ ਹਨਾ।
ਹਾਂ, ਬਾਹਰ ਤੋਰ ਦਿੰਦਾ ਇੱਕ ਮਿੰਟ।
ਸੂਈ ਸਵਾਈ ਆ ਬਾਈ, ਬਹੁਤ ਚੰਗਾ ਦੁੱਧ ਆ ਜਿਹੜਾ ਹੁਣ ਬਾਈ ਨੇ ਦੱਸਿਆ ਤਿਆਰ ਆ, ਕੋਈ ਚੱਕਰ ਨਹੀਂ।
ਹਾਂ,
ਭਾਵੇਂ ਜਿਵੇਂ ਮਰਜ਼ੀ ਬੈਠੇ ਰਹੋ, ਜਿਵੇਂ ਮਰਜ਼ੀ ਚਵਾਈ ਕਰ ਲਓ, ਤਾਂ ਵੀ ਕੋਈ ਚੱਕਰ ਨਹੀਂਗਾ। ਚੰਗੀ ਆ ਬੈੜ ਸਹੀ।
ਅਸਲ ਬੱਚਾ ਯਾਰ ਬਾਈ ਫਾਰਮ ਵਾਲਾ ਇਹ, ਇਹਨੂੰ ਕਹਿ ਦਿੰਦੇ ਆ ਫਾਰਮ ਵਾਲੀ।
ਸਹੀ ਗੱਲ ਆ। ਤੇ ਮੁੱਲ ਕੀ ਆ ਭਰਾ ਜਾਇਜ਼ ਦਾ?
ਇਹ ਬਾਈ ਯਾਰ ਬੱਸੀ ਦੀ 1.25 ਦੀ ਦੇਵਾਂਗੇ।
1,25,000 ਦੀ, ਮਾਨਤਾਨ ਹੋ ਜੂ।
ਹਾਂ ਬਾਈ, ਕਰ ਦਾਂਗੇ।
ਠੀਕ ਆ।
ਲੈ ਬਾਹਰ ਕੱਢ ਲਈ ਇਹਨੂੰ।
1,25,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ। ਤੋਰਾ ਚੈੱਕ ਕਰ ਲਓ, ਫੁੱਲ ਬਰੀਡ ਆ, ਫੁੱਲ ਕੱਦ ਆ, ਪ੍ਰਿੰਟ ਬਹੁਤ ਚੰਗਾ, ਦੁੱਧ ਵੀ ਬਾਈ ਨੇ ਦੱਸਿਆ ਚੰਗਾ ਤਿਆਰ ਆ। ਬਰੀਡ ਚੈੱਕ ਕਰੋ ਕਰਮ ਵਾਲੀ ਦੀ, ਲੈ ਕਿਆ ਬਾਤ ਆ ਬਾਈ।
ਬਾਕੀ ਕੱਦ ਬੈੱਡ ਵਾਲੀ ਬੱਚੀ ਆ ਯਾਰ, ਕੋਈ ਐ ਨਹੀਂ ਜਿੰਦ ਜਾਨ ਵਾਲਾ ਕੰਮ ਆ ਬੱਚੀ ਦਾ।
ਪਲੀ ਵੀ ਬਹੁਤ ਆ ਹਨਾ।
ਹਾਂ
ਮੁੱਲ ਵੀ ਜਾਇਜ਼ ਆ, ਪਲੀ ਵੀ ਆ, ਦੁੱਧ ਵੀ ਚੰਗਾ ਤਿਆਰ ਦੱਸਿਆ ਬਾਈ ਨੇ। ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਠੀ ਵਾਲਾ ਥਾਂ।
ਬਾਈ, 1.25 ਦੀ ਬਾਈ ਦੇਣੀ ਆ ਬੱਚੀ।
ਦੇਣੀ ਵੀ ਇੱਕ 25 ਦੀ।
ਹਾਂ
ਠੀਕ ਆ, ਮਾੜਾ ਮੋਟਾ ਮਾਨਤਾਨ ਤਾਂ ਹੋ ਜੂ,
ਹਾਂ ਬਾਈ, ਐਂ ਤਾਂ ਕਰ ਦਾਂਗੇ ਆਏ ਵੀਰ ਦਾ।
ਕੋਈ ਚੱਕਰ ਨਹੀਂ।
ਹਾਂ, ਬੱਚਾ ਇਹਦਾ ਉਹ ਬੈਠਦਾ, ਉਹ ਬੈਠਾ ਗਾ ਉਹ ਉਹਦੇ ਚ, ਉਹ ਝਾਤੀ ਮਰਾ ਦੀ ਮੜੀ ਜਾ ਉੱਥੇ।
ਉਹ ਉੱਥੇ ਆਹ ਬੱਚਾ ਇਹਦਾ।
ਹਾਂ, ਉੱਥੇ ਬੈਠ।
ਠੀਕ ਆ ਬਾਈ, ਕੋਈ ਚੱਕਰ ਨਹੀਂ।
ਹਾਂ ਬਾਈ।
ਨਗ ਸੀ ਭਰਾ ਕੋਲੇ ਚਾਰ ਚਾਰ ਹੀ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।